ਮਦਰਸਾ ਅਰਬੀਆ ਹਿਫਜ਼ੁਲ ਕੁਰਾਨ ਦਾ ਸਲਾਨਾ ਸਮਾਗਮ ਆਯੋਜਿਤ ਕੀਤਾ ਗਿਆ, ਜਿਸ ਵਿੱਚ ਮੁਫਤੀ ਯੂਸਫ ਸਾਹਿਬ ਦਾਰੁਲ ਉਲੂਮ ਦਿਓਬੰਦ ਤੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰਨ ਲਈ ਪਹੁੰਚੇ। ਇਸ ਮੌਕੇ ਤੇਰਾਂ ਵਿਦਿਆਰਥੀਆਂ ਦੇ ਸਿਰ ਤੇ ਦਸਤਾਰ ਸਜਾਈ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮੁਫਤੀ ਦਿਲਸ਼ਾਦ ਕਾਸਮੀ ਨੇ ਦੱਸਿਆ ਕਿ ਮਦਰਸੇ ਵਿੱਚ ਹਰੇਕ ਸਾਲ ਦਸ ਪੰਦਰਾਂ ਵਿਦਿਆਰਥੀ ਹਾਫਿਜ਼ ਬਣ ਕੇ ਨਿਕਲਦੇ ਹਨ, ਜੋ ਕਿ ਦੀਨ ਦੀ ਸੇਵਾ ਕਰਦੇ ਹਨ। ਉਹਨਾਂ ਕਿਹਾ ਕਿ ਆਉਣ ਵਾਲੇ ਸਾਲ ਤੋਂ ਮੁਕੰਮਲ ਆਲਮੀਅਤ ਦਾ ਕੋਰਸ ਉਕਤ ਅਦਾਰੇ ਵਿੱਚ ਸ਼ੁਰੂ ਕੀਤਾ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮਦਰਸੇ ਦੇ ਮੈਂਬਰ ਜਨਾਬ ਮੁਹੰਮਦ ਸ਼ਮਸ਼ਾਦ ਨੇ ਕਿਹਾ ਕਿ ਅਦਾਰਾ ਲੰਮੇ ਸਮੇਂ ਤੋਂ ਦੀਨ ਦੀ ਸੇਵਾ ਕਰਦਾ ਆ ਰਿਹਾ ਹੈ, ਜੋ ਕਿ ਇੱਕ ਮਾਣ ਵਾਲੀ ਗੱਲ ਹੈ। ਉਹਨਾਂ ਕਿਹਾ ਕਿ ਮਦਰਸੇ ਵਿੱਚੋਂ ਹਾਫਿਜ਼ ਬਣ ਕੇ ਜਾਣ ਵਾਲੇ ਵਿਦਿਆਰਥੀ ਸਾਰੀ ਜ਼ਿੰਦਗੀ ਦੀਨ ਦੀ ਸੇਵਾ ਕਰਦੇ ਹਨ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅੱਜ ਦਾ ਪ੍ਰੋਗਰਾਮ ਮਦਰਸਾ ਅਰਬੀਆ ਹਿਫਜ਼ੁਲ ਕੁਰਾਨ ਦਾ ਇਹ ਸਾਲਾਨਾ ਪ੍ਰੋਗਰਾਮ ਹੈ। ਇਸ ਦੇ ਅੰਦਰ ਜਿਹੜੇ ਬੱਚਿਆਂ ਨੇ ਸਾਲ ਭਰ ਪੜ੍ਹਿਆ ਹੈ, ਉਹਨਾਂ ਨੇ ਫਿਰ ਇਮਤਿਹਾਨ ਦਿੱਤੇ ਨੇ, ਐਗਜ਼ਾਮ ਦਿੱਤੇ ਨੇ। ਉਹਨਾਂ ਬੱਚਿਆਂ ਨੂੰ ਫਿਰ ਜਿਹੜੀਆਂ ਪੋਜੀਸ਼ਨਾਂ ਲੈ ਕੇ ਆਉਂਦੇ ਨੇ, ਉਹਨਾਂ ਨੂੰ ਇਨਾਮਾਤ ਦਿੱਤੇ ਜਾਂਦੇ ਨੇ, ਜਿਵੇਂ ਫਸਟ ਹੋ ਗਿਆ, ਸੈਕੰਡ ਹੋ ਗਿਆ, ਥਰਡ ਹੋ ਗਿਆ, ਉਹਨਾਂ ਨੂੰ। ਔਰ ਦੂਸਰੇ ਇਸ ਪ੍ਰੋਗਰਾਮ ਦੇ ਅੰਦਰ ਜਿਹੜੇ ਬੱਚਿਆਂ ਨੇ ਇਸ ਸਾਲ ਇਦਾਰੇ ਦੇ ਅੰਦਰ ਹਿਫਜ਼ ਕੁਰਾਨ ਪਾਕ ਮੁਕੰਮਲ ਕੀਤਾ ਹੈ, ਅਲਹਮਦੁਲਿਲਾ ਉਹਨਾਂ ਨੂੰ ਦਾਰੁਲ ਉਲੂਮ ਦਿਓਬੰਦ ਤੋਂ ਹਜ਼ਰਤ ਮੁਫਤੀ ਅਕਦਸ ਮੁਫਤੀ ਯੂਸਫ ਸਾਹਿਬ ਆਏ ਹੋਏ ਨੇ। ਉਹਨਾਂ ਦੇ ਹ- ਹੱਥਾਂ ਤੋਂ, ਮੁਬਾਰਕ ਹੱਥਾਂ ਤੋਂ ਜੋ ਹੈ ਉਹਨਾਂ ਦੇ ਸਿਰਾਂ ਤੇ ਪਗੜੀਆਂ ਬੰਨ੍ਹੀਆਂ ਗਈਆਂ ਨੇ, ਦਸਤਾਰੇ ਫਜ਼ੀਲਤ ਜਿਹਨੂੰ ਕਹਿੰਦੇ ਨੇ, ਉਹ ਦਿੱਤੀ ਗਈ ਹੈ। ਲਿਹਾਜ਼ਾ ਇਸ ਦੇ ਤਾਲੁਕ ਨਾਲ ਅੱਜ ਦਾ ਇਹ ਪ੍ਰੋਗਰਾਮ ਰੱਖਿਆ ਗਿਆ ਥਾ।
ਹੋਰ ਆਲਿਮ ਕਿੱਥੋਂ ਕਿੱਥੋਂ ਆਏ ਆ ਜੀ?
ਇਸ ਦੇ ਅੰਦਰ ਆਪਣੇ ਮੁਫਤੀ ਇਰਤਕਾਉਲ ਹਸਨ ਸਾਹਿਬ, ਮੁਫਤੀ ਆਜ਼ਮ ਪੰਜਾਬ ਪਹੁੰਚੇ ਨੇ ਔਰ ਇਸੇ ਤਰੀਕੇ ਨਾਲ ਮੁਫਤੀ ਯੂਸਫ ਸਾਹਿਬ, ਉਸਤਾਦ ਹਦੀਸ ਦਾਰੁਲ ਉਲੂਮ ਦਿਓਬੰਦ ਪਹੁੰਚੇ ਨੇ। ਇਸੇ ਤਰੀਕੇ ਨਾਲ ਸ਼ਹਿਰ ਦੇ ਹੋਰ ਉਲਮਾ ਕਰਾਮ ਆਏ ਨੇ ਔਰ ਬਾਕੀ ਅ, ਕਹਿ ਦਈਏ ਕਿ ਸ਼ਾਹੀ ਇਮਾਮ ਪੰਜਾਬ ਮੌਲਾਨਾ ਉਸਮਾਨ ਸਾਹਿਬ ਨੇ ਵੀ ਆਣਾ ਥਾ, ਉਹਨਾਂ ਦੀ ਅਚਾਨਕ ਤਬੀਅਤ ਖਰਾਬ ਹੋ ਗਈ, ਲਿਹਾਜ਼ਾ ਉਹ ਆ ਨਹੀਂ ਸਕੇ। ਬਾਕੀ ਹੋਰ ਸ਼ਹਿਰ ਦੇ ਆਲੇ ਦੁਆਲੇ ਦੇ ਸਾਰੇ ਉਲਮਾ ਕਰਾਮ ਉਰੇ ਅਲਹਮਦੁਲਿਲਾ ਪਹੁੰਚੇ ਨੇ ਅੱਜ।
ਕਿੰਨੇ ਬੱਚਿਆਂ ਨੇ ਅਹ, ਜਿਹੜੀ ਦਸਤਾਰਬੰਦੀ ਹੋਈ, ਕਿੰਨੇ ਬੱਚਿਆਂ ਦੀ ਹੋਈ ਹੈ?
ਹਾਂ, ਇਹ- ਅ, ਇਸ ਸਾਲ ਜਿਹੜੀ ਬੱਚਿਆਂ ਦੀ ਜੋ ਹੈ ਦਸਤਾਰਬੰਦੀ ਹੋਈ ਹੈ, ਤੇਰਾਂ ਬੱਚਿਆਂ ਦੀ ਦਸਤਾਰਬੰਦੀ ਹੋਈ ਹੈ, ਜਿਹੜੇ ਬੱਚਿਆਂ ਨੇ ਹਿਫਜ਼ ਕੁਰਾਨ ਪਾਕ ਮੁਕੰਮਲ ਕੀਤਾ ਹੈ। ਅਲਹਮਦੁਲਿਲਾ ਇਸ ਇਦਾਰੇ ਤੋਂ ਹਰ ਸਾਲ ਵੀਹ, ਬਾਈ, ਪੱਚੀ ਬੱਚੇ, ਅ, ਪੰਦਰਾਂ ਬੱਚੇ, ਮੁਖ਼ਤਲਿਫ ਤਾਦਾਦ ਹੁੰਦੀ ਹੈ। ਇਸ ਸਾਲ ਅਲਹਮਦੁਲਿਲਾ ਪੰਜ ਬੱਚਿਆਂ ਨੂੰ ਸਨਦਾਂ ਦਿੱਤੀਆਂ ਗਈਆਂ ਨੇ ਔਰ ਤੇਰਾਂ ਬੱਚਿਆਂ ਦੀ ਜੋ ਹੈ ਪਗੜੀ ਬੰਨ੍ਹਵਾਈ ਗਈ ਹੈ। ਅਲਹਮਦੁਲਿਲਾ ਤੇਰਾਂ ਬੱਚਿਆਂ ਨੇ ਇਸ ਸਾਲ ਹਿਫਜ਼ ਤੋਂ ਫਰਾਗਤ ਹਾਸਿਲ ਕੀਤੀ ਹੈ। ਔਰ ਤੁਹਾਨੂੰ ਮੈਂ ਦੱਸ ਦਵਾਂ, ਇਦਾਰੇ ਦੇ ਅੰਦਰ ਅਲਹਮਦੁਲਿਲਾ ਹਫਤਮ ਤੱਕ ਦੀ, ਯਾਨੀ ਇੱਕ ਸਾਲ ਮੌਲਵੀਅਤ ਦਾ ਰਹਿ ਜਾਂਦਾ ਹੈ, ਉਸ ਦੀ ਵੀ ਤਾਲੀਮ ਦਾ ਬੰਦੋਬਸਤ ਹੈ। ਔਰ ਇਸ ਸਾਲ ਤੁਹਾਨੂੰ ਦੇਖਿਆ ਹੋਊਗਾ, ਉਰੇ ਇਦਾਰੇ ਦੇ ਅੰਦਰ ਇਨਸ਼ਾਅੱਲਾ ਅਰਕਾਨ ਇੰਤਜ਼ਾਮੀਆ ਦੀ ਤਰਫ ਤੋਂ ਐਲਾਨ ਕੀਤਾ ਗਿਆ ਹੈ ਕਿ ਇਨਸ਼ਾਅੱਲਾ ਅਗਲੇ ਸਾਲ ਤੋਂ ਮੁਕੰਮਲ ਮੌਲਵੀਅਤ ਦਾ ਕੋਰਸ ਇਸ ਇਦਾਰੇ 'ਚ ਸ਼ੁਰੂ ਕੀਤਾ ਜਾ ਰਿਹਾ ਹੈ ਔਰ ਇਹ ਪੰਜਾਬ ਦਾ ਇਨਸ਼ਾਅੱਲਾ ਪਹਿਲਾ ਇਦਾਰਾ ਹੋਊਗਾ ਜਿੱਥੋਂ ਇਨਸ਼ਾਅੱਲਾ ਆਲਿਮ ਫਾ- ਫਾਰਿਗ ਹੋਣਗੇ।
क्या नाम है आपका?
ਮੁਹੰਮਦ ਤਾਜ।
ਜੀ, ਕੀ ਪ੍ਰੋਗਰਾਮ ਚੱਲ ਰਿਹਾ ਹੈ?
ਇਹ ਮਾਸ਼ਾਅੱਲਾ ਦਸਤਾਰਬੰਦੀ ਦਾ ਪ੍ਰੋਗਰਾਮ ਚੱਲ ਰਿਹਾ, ਸਾਲਾਨਾ ਹਰ ਸਾਲ ਹੁੰਦਾ ਹੁੰਦਾ। ਇਸ ਸਾਲ ਮਾਸ਼ਾਅੱਲਾ ਇਸ ਸਾਲ ਤੇਰਾਂ ਬੱਚਿਆਂ ਦੀ ਦਸਤਾਰਬੰਦੀ ਹੋਈ ਹੈ, ਜਿਨ੍ਹਾਂ ਨੇ ਮੁਕੰਮਲ ਕੁਰਾਨ ਕਰੀਮ ਨੂੰ ਹਿਫਜ਼ ਕਰ ਲਿਆ, ਤਾਂ ਉਹਨਾਂ ਦੀ ਹੌਸਲਾ ਅਫਜ਼ਾਈ ਦੇ ਵਾਸਤੇ ਇਹ ਪ੍ਰੋਗਰਾਮ ਕੀਤਾ ਗਿਆ।
ਕਿੱਥੋਂ ਕਿੱਥੋਂ ਆਲਮ ਆਏ ਨੇ?
ਇਹ ਇਸ ਇਸ ਪ੍ਰੋਗਰਾਮ ਦੇ ਵਿੱਚ ਦਾਰੁਲ ਉਲੂਮ ਦਿਓਬੰਦ ਤੋਂ ਮੁਫਤੀ ਯੂਸਫ ਸਾਹਿਬ ਔਰ ਸ਼ਾਹੀ ਇਮਾਮ, ਉਹਨਾਂ ਨੇ ਵੀ ਆਉਣਾ ਸੀਗਾ, ਲੇਕਿਨ ਉਹ ਬਿਮਾਰੀ ਬਿਮਾਰ ਨ ਬਿਮਾਰੀ ਕਰਕੇ ਨਹੀਂ ਆ ਸਕੇ। ਔਰ ਸਰ ਆਪਣੇ ਮੁਫਤੀ ਆਜ਼ਮ ਮੁਫਤੀ ਇਰਤਕਾਉਲ ਹਸਨ ਸਾਹਿਬ ਵੀ ਇਸ ਮਜਲਿਸ 'ਚ, ਇਸ ਪ੍ਰੋਗਰਾਮ 'ਚ ਹਾਜ਼ਰ ਨੇ।
ਔਰ ਕੀ ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੋਂ?
ਅਸੀਂ ਇਸ ਪ੍ਰੋਗਰਾਮ ਦੇ ਰਾਹੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਕੁਰਾਨ ਕਰੀਮ ਦੀ ਤਾਲੀਮ ਦੀ ਤਰਫ ਤਵੱਜੋ ਦਿੱਤੀ ਜਾਵੇ, ਬੱਚਿਆਂ ਨੂੰ ਵੱਧ ਤੋਂ ਵੱਧ ਮਦਰਸੇ ਦੇ ਅੰਦਰ ਭੇਜਿਆ ਜਾਵੇ। ਜਿਸ ਤਰ੍ਹਾਂ ਆਪਾਂ ਦੀਨੀ ਦੁਨੀਆਵੀ ਤਾਲੀਮ ਬੱਚਿਆਂ ਨੂੰ ਹਾਸਿਲ ਕਰਾਉਂਦੇ ਹਾਂ, ਇਸੇ ਤਰ੍ਹਾਂ ਕੁਰਾਨ ਕਰੀਮ ਦੀ ਤਾਲੀਮ ਔਰ ਹਿਫਜ਼ ਵੀ ਬੱਚਿਆਂ ਨੂੰ ਕਰਾਇਆ ਜਾਵੇ, ਕਿਉਂਕਿ ਕੁਰਾਨ ਕਰੀਮ ਆ ਜਿਹੜੀ ਹੈ ਬਹੁਤ ਬੜੀ ਅੱਲਾਹ ਤਾਲਾ ਅੱਲਾਹ ਤਾਲਾ ਦੀ ਦੌਲਤ ਆ ਕਿ ਅਗਰ ਬੱਚੇ ਆਪਣੇ ਇਸ ਕੁਰਾਨ ਕਰੀਮ ਨੂੰ ਹਿਫਜ਼ ਕਰ ਲੈਣ ਤਾਂ ਉਹਨਾਂ ਦੀ ਦੁਨੀਆ ਔਰ ਆਖਰਤ ਦੇ ਵੀ ਅੰਦਰ ਅੰਦਰ ਅੱਲਾਹ ਤਾਲਾ ਉਹਨਾਂ ਲਈ ਕੀ ਉਹ ਆ, ਕਾਮਯਾਬੀ ਦਾ ਜ਼ਰੀਆ ਬਣੂ।
ਕੀ ਸ਼ੁਭ ਨਾਮ ਕੀ ਸਰ?
ਮੇਰਾ ਨਾਮ ਸ਼ਮਸ਼ਾਦ ਅਲੀ ਹੈ ਜੀ। ਮੈਂ ਰਿਟਾਇਰਡ ਪੀਸੀਐਸ ਆਫੀਸਰ ਹਾਂ, ਸਾਬਕਾ ਮੈਂਬਰ ਪੰਜਾਬ ਐਸਐਸ ਬੋਰਡ, ਇਸ ਮਦਰਸੇ ਦਾ ਮੈਂਬਰ ਹੈਗਾ ਜੀ।
ਕੀ ਪ੍ਰੋਗਰਾਮ ਚੱਲ ਰਿਹਾ ਜੀ ਅੱਜ ਆਪਣਾ?
ਇਹ ਪ੍ਰੋਗਰਾਮ ਹੈਗਾ ਜੀ, ਅ, ਸਾਡਾ ਸਾਲਾਨਾ ਜਲਸਾ ਹੈਗਾ ਅ, ਦਸਤਾਰਬੰਦੀ ਦਾ। ਉਹ ਬੱਚੇ ਜਿਨ੍ਹਾਂ ਨੇ ਕੁਰਾਨ ਕਰੀਮ ਹਿਫਜ਼ ਕੀਤਾ ਹੈਗਾ, ਅੱਜ ਉਹਨਾਂ ਦੀ ਦਸਤਾਰਬੰਦੀ ਕੀਤੀ ਗਈ ਹੈ। ਮਦਰਸਾ ਸੈਕਟਰ ਦੇ ਵਿੱਚ ਇਹ ਬਹੁਤ ਬੜਾ ਇੱਕ ਮਾਣ, ਸਤਿਕਾਰ ਅਤੇ ਇੱਜ਼ਤ ਵਾਲਾ ਜਿਹੜਾ ਹੈਗਾ ਹੈ ਪ੍ਰੋਗਰਾਮ ਹੁੰਦਾ ਹੈਗਾ ਅਤੇ ਬੱਚਿਆਂ ਲਈ ਔਰ ਮੁਦਰਸੀਨ ਲਈ ਔਰ ਇੰਤਜ਼ਾਮੀਆ ਲਈ, ਬਲਕਿ ਸ਼ਹਿਰ ਵਾਸੀਆਂ ਲਈ ਇਸ ਤੋਂ ਬੜੀ ਖੁਸ਼ੀ ਹੋਰ ਕੋਈ ਨਹੀਂ ਹੋ ਸਕਦੀ ਕਿ ਸਾਡੇ ਬੱਚਿਆਂ ਨੇ ਜਿਹੜਾ ਹੈਗਾ ਕੁਰਾਨ ਕਰੀਮ ਨੂੰ ਹਿਫਜ਼ ਕੀਤਾ। ਕੰਸਟੀਟਿਊਸ਼ਨ ਆਫ ਲਾਈਫ ਜਿਹਨੂੰ ਅਸੀਂ ਕਹਿੰਦੇ ਹਾਂ, ਜ਼ਿੰਦਗੀ ਗੁਜ਼ਾਰਨ ਦਾ ਇੱਕ ਬਿਹਤਰੀਨ ਤਰੀਕਾ ਅੱਲਾ ਦੇ ਨਬੀ ਨੇ ਸਾਨੂੰ ਦਿੱਤਾ ਹੈਗਾ, ਉਹ ਸਾਡੀਆਂ ਆਉਣ ਵਾਲੀਆਂ ਜਨਰੇਸ਼ਨ ਦੇ ਸੀਨਿਆਂ ਦੇ ਵਿੱਚ ਉਹ ਜਿਹੜਾ ਹੈਗਾ ਹਿਫਜ਼ ਕੀਤਾ ਗਿਆ ਤੇ ਇਨਸ਼ਾ ਅੱਲਾ ਉਹ ਇਸ ਰੋਸ਼ਨੀ ਨੂੰ ਪੂਰੀ ਇਨਸਾਨੀਅਤ ਤੱਕ ਪਹੁੰਚਾਉਣਗੇ, ਕਿਉਂਕਿ ਅੱਲਾ ਦੇ ਨਬੀ ਜੋ ਥੇ ਉਹ ਮੁਸਲਮਾਨਾਂ ਦੇ ਨਬੀ ਨਹੀਂ ਥੇ, ਬਲਕਿ ਪੂਰੀ ਇਨਸਾਨੀਅਤ ਦੇ ਵਾਸਤੇ ਉਹ ਰਹਿਮਤ ਲਿਲ ਆਲਮੀਨ ਬਣਾ ਕੇ ਭੇਜੇ ਗਏ ਥੇ। ਔਰ ਕੁਰਾਨ ਜਿਹੜਾ ਥਾ ਉਹ ਉਹਨਾਂ ਦੇ ਉੱਤੇ ਉਤਾਰਿਆ ਗਿਆ ਥਾ ਔਰ ਕੁਰਾਨ ਹਰ ਪਹਿਲੂ ਦੇ ਅੰਦਰ ਜਿਹੜਾ ਹੈਗਾ ਉਹ ਇਨਸਾਨ ਦੀ ਰਹਿਬਰੀ ਕਰਦਾ ਹੈਗਾ। ਇਨਸਾਨ ਤੋਂ ਮੁਰਾਦ ਇਕੱਲੇ ਮੁਸਲਮਾਨ ਨਹੀਂ, ਬਲਕਿ ਤਮਾਮ ਇਨਸਾਨ ਜੋ ਇਸ ਰੂਏ ਜ਼ਮੀਨ ਦੇ ਉੱਤੇ ਹੈਗੇ ਹੈ, ਕੁਰਾਨ ਕਰੀਮ ਉਹਨਾਂ ਦੇ ਵਾਸਤੇ ਜ਼ਿੰਦਗੀ ਗੁਜ਼ਾਰਨ ਦਾ ਇੱਕ ਬਿਹਤਰੀਨ ਤਰੀਕਾ ਹੈਗਾ, ਇੱਕ ਨਮੂਨਾ ਹੈਗਾ। ਤੋ ਬਹਰਹਾਲ ਇਸ ਮਦਰਸੇ ਦੇ ਵਿੱਚ ਕੁਰਾਨ ਕਰੀਮ ਦੀ, ਅ, ਅਹਾਦੀਸ ਦੀ ਤੇ ਫਾਰਸੀ ਦੀ ਤਾਲੀਮ ਜਿਹੜੀ ਹੈਗੀ ਹੈ ਦਿੱਤੀ ਜਾਂਦੀ ਹੈਗੀ ਹੈ। ਇਹ ਮਦਾਰਿਸ ਦੀ ਆਪਣੀ ਇੱਕ ਤਾਰੀਖ ਹੈਗੀ ਹੈ।
ਤੇ ਇਹਨਾਂ ਮਦਰਸਿਆਂ ਦਾ ਦੇਸ਼ ਦੀ ਆਜ਼ਾਦੀ ਦੇ ਵਿੱਚ, ਸਾਡੇ ਮੁਲਕ ਦੀ ਤਰੱਕੀ ਦੇ ਵਿੱਚ, ਸਾਡੇ ਮੁਲਕ ਨੂੰ ਅ, ਪਿਆਰ, ਮੁਹੱਬਤ, ਅਮਨ, ਸਕੂਨ ਦੇਣ ਦੇ ਵਿੱਚ ਇਹਨਾਂ ਮਦਾਰਿਸ ਦਾ ਬਹੁਤ ਬੜਾ ਰੋਲ ਰਿਹਾ ਹੈਗਾ। ਤੇ ਇਹ ਹਿਫਜ਼ੁਲ ਕੁਰਾਨ ਮਦਰਸਾ ਜਿਹੜਾ ਹੈਗਾ, ਪੰਜਾਬ ਦਾ ਸਭ ਤੋਂ ਪੁਰਾਣਾ ਮਦਰਸਾ ਹੈ। ਉੱਨੀ ਸੌ ਬਾਸਠ ਦੇ ਵਿੱਚ ਇਸ ਨੂੰ ਤਾਮੀਰ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਇਹ ਮਦਰਸਾ ਸ- ਦੀਨੀ ਇਤਬਾਰ ਨਾਲ ਸਾਡੇ ਪੰਜਾਬ ਦੀ, ਸਾਡੇ ਅ, ਪੜੋਸੀ ਸੂਬਿਆਂ ਦੀ ਜੋ ਅ, ਦੀਨੀ ਜ਼ਰੂਰੀਆਤ ਹੈਗੀਆਂ, ਉਹਨਾਂ ਪੂਰਾ ਕਰਨ ਦੇ ਵਿੱਚ ਬਹੁਤ ਜ਼ਿਆਦਾ ਮਦਦਗਾਰ ਸਾਬਤ ਹੋ ਰਿਹਾ ਹੈਗਾ। ਇਹ ਖੁਦਾ ਦਾ ਸਾਡੇ ਇਸ ਸੂਬੇ ਦੇ ਉੱਤੇ ਬਹੁਤ ਬੜਾ ਇਨਾਮ ਔਰ ਕਰਮ ਹੈਗਾ। ਅੱਲਾਹ ਤਾਲਾ ਇਸ ਮਦਰਸੇ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ। ਆਮੀਨ।